ਅੱਜ ਅਸੀਂ ਲੈ ਕੇ ਆਏ ਹਾਂ ਗਰਮੀਆਂ ਦਾ ਤੋਹਫਾ, ਰੱਖੜੀ ਸੇਲ ਮੇਲਾ, ਕਾਟਨ ਦਾ ਸੂਟ, ਦੁਪੱਟਾ, ਡਿਜ਼ਾਈਨਰ ਪੀਸ, ਆਰੀ ਵਰਕ ਕੀਤਾ ਹੋਇਆ, ਨਾਲ ਕਾਟਨ ਦਾ ਦੁਪੱਟਾ, ਕਲਰ ਕੰਟਰਾਸਟ ਹੈਗੇ ਇਹ 'ਚ। ਬਹੁਤ ਸੋਹਣਾ ਪੀਸ ਆ ਕਾਟਨ ਦਾ, ਹਾਫ ਪਿਓਰ ਦਾ ਦੁਪੱਟਾ, ਕਾਟਨ ਦਾ ਸੂਟ, ਬਹੁਤ ਸੋਹਣੇ ਡਿਜ਼ਾਈਨ ਆ। ਦੇਖੋ ਡਿਜ਼ਾਈਨ, ਨਵੇਂ ਡਿਜ਼ਾਈਨ, ਬਿਲਕੁਲ ਫਰੈਸ਼ ਆਈਟਮ ਆ। ਪਿਓਰ ਕਾਟਨ ਦਾ ਸੂਟ, ਹਾਫ ਪਿਓਰ ਦੁਪੱਟਾ, ਜਿਹੜਾ ਕਿ 750। ਅਸੀਂ ਰੱਖੜੀ ਸੇਲ ਧਮਾਕਾ ਸਿਰਫ 450 ਰੁਪਏ 'ਚ ਕੀਤਾ। ਸਿਰਫ 450 ਰੁਪਏ ਦੇ ਵਿੱਚ ਰੱਖੜੀ ਦਾ ਸਪੈਸ਼ਲ ਤਿਉਹਾਰ ਦੇ ਲਈ ਸੂਟ ਕੀਤੇ ਆ ਹਾਫ ਰੇਟਾਂ 'ਚ, ਸਿਰਫ 450 ਰੁਪਏ 'ਚ। ਆਹ ਦੇਖੋ ਡਿਜ਼ਾਈਨ, ਸਿਰਫ 450 ਰੁਪਏ ਦੇ ਵਿੱਚ 700 ਵਾਲਾ ਸੂਟ, 800 ਵਾਲਾ ਸੂਟ ਸਿਰਫ 450 ਰੁਪਏ ਦੇ ਵਿੱਚ। ਆਹ ਸਾਰੇ ਡਿਜ਼ਾਈਨ ਤੁਹਾਨੂੰ ਮਿਲਣਗੇ। ਸਿਰਫ ਰੱਖੜੀ ਦੇ ਤਿਉਹਾਰ ਤੱਕ ਸੇਲ ਲਗਾ ਚੁੱਕੀ ਹੈ। 750 ਵਾਲਾ ਸੂਟ ਸਿਰਫ 450 ਰੁਪਏ ਦੇ ਵਿੱਚ, ਸਿਰਫ 450 ਰੁਪਏ ਦੇ ਵਿੱਚ ਕਾਟਨ ਦਾ ਸੂਟ, ਦੁਪੱਟਾ, ਹਾਫ ਪਿਓਰ ਦਾ ਦੁਪੱਟਾ, ਕਾਟਨ ਦਾ ਦੁਪੱਟਾ 450 ਰੁਪਏ ਦਾ। ਇਸ ਲਈ ਰੱਖੜੀ ਦਾ ਵੱਧ ਤੋਂ ਵੱਧ ਫਾਇਦਾ ਉਠਾਓ, ਵੱਧ ਤੋਂ ਵੱਧ ਪਰਚੇਜ ਕਰੋ ਤੇ ਸਾਨੂੰ ਸੇਵਾ ਦਾ ਮੌਕਾ ਦਿਓ। ਸਤਿ ਸ਼੍ਰੀ ਅਕਾਲ ਜੀ।